ਇੰਜ ਕਿੰਨੀਆਂ ਹੀ ਕਹਾਣੀਆਂ ਅਸੀਂ ਆਪਣੀ ਜ਼ਿੰਦਗੀ 'ਚ ਸੁਣੀਆਂ ਹੋਣਗੀਆਂ, ਜੋ ਮੁੜ-ਮੁੜ ਕਹਿਣੀਆਂ ਜ਼ਰੂਰੀ ਨੇ, ਜਿਨ੍ਹਾਂ ਨੂੰ ਸੁਣਨਾ ਜ਼ਰੂਰੀ ਹੈ। ਉਹ ਬੰਦੇ ਜੋ ਤਲਾਸ਼ ਕਰਦਿਆਂ ਆਪਣੀ ਜ਼ਮੀਨ ਛੱਡ ਦੂਜੀ ਜ਼ਮੀਨ ਦੇ ਬਾਸ਼ਿੰਦੇ ਬਣ ਗਏ। ਇੱਕ ਪ੍ਰਵਾਸ ਇਹੋ ਜਿਹਾ ਵੀ ਹੈ ਜੋ Punjab ਤੋਂ ਪਰਦੇਸਾਂ ਨੂੰ ਹੋਇਆ ਅਤੇ ਇਹ ਕਹਾਣੀਆਂ ਸਾਰੀਆਂ ਚੰਗੀਆਂ ਨਹੀਂ ਸਨ। ਇਹ ਸਿਲਸਿਲਾ ਕਹਾਣੀਆਂ ਦਾ ਜੋ ਤੁਰ ਪਿਆ, ਇਹ ਮੁਲਾਕਾਤ ਚੁਰਾਹਿਆਂ ਤੇ ਆਖਰ ਕਿੱਧਰ ਜਾਵੇਗੀ? ਕਹਿ ਰਿਹਾ ਹਾਂ ਮੈਂ ਜੋ ਜ਼ੁਬਾਨ ਦਿਲਾਂ ਦੀ, Punjab ਦੀ ਹਰ ਬਾਤ ਕਿੱਧਰ ਜਾਵੇਗੀ? ਇਹ ਆਵਾਜ਼, ਇਹ ਅਹਿਸਾਸ ਜੋ ਬ੍ਰੇਕਿੰਗ ਵਿੱਚ ਪਛੜ ਗਿਆ, ਖ਼ਬਰਾਂ ਦਾ ਇਹ ਸਿਲਸਿਲਾ ਆਖਰ ਕਿੱਥੇ ਅੱਪੜ ਗਿਆ? ਚੱਲ ਚੱਲੀਏ, ਇੱਕ ਦੁਨੀਆ ਬਣਾਈਏ, ਵਿੱਚ ਹੋਣ ਪਿਆਰ ਅਦਬ ਦੇ ਰੰਗ, ਗੱਲਾਂ ਕਰੀਏ ਦਿਲ ਵਾਲੀਆਂ, ਦਿਲ ਤੋਂ ਇੱਕ ਵਾਰ, ਬਾਤ ਤੁਰੇ ਫਿਰ ਤੋਂ ਭਾਈਚਾਰੇ ਦੇ ਸੰਗ।